ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ, ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਸਾਹਿਬਾਨ ਤੇ ਗੁਰੂ ਸਾਹਿਬਾਨਾਂ ਦੇ ਪਿਆਰੇ ਸ਼ਹੀਦ ਸਿੰਘ, ਉਹਨਾਂ ਦੀ ਸਮਰੱਥਾ ਦੇ ਉੱਪਰ ਕਦੀ ਸ਼ੱਕ ਨਹੀਂ ਕਰਨਾ ਚਾਹੀਦਾ। ਜੋ ਗੁਰੂ ਸਾਹਿਬਾਨ ਨੇ, ਜੋ ਗੁਰੂ ਸਾਹਿਬਾਨਾਂ ਦੀ ਉਚਾਰੀ ਹੋਈ ਗੁਰਬਾਣੀ ਹੈ, ਬੇਅੰਤ ਸ਼ਕਤੀਆਂ ਦੀ ਮਾਲਕ ਹੈ, ਸਭ ਦਾ ਭਲਾ ਕਰਨ ਵਾਲੀ ਹੈ, ਸਭ ਦੇ ਦੁੱਖ ਦਰਦ ਕਸ਼ਟ ਉਹਨਾਂ ਦਾ ਨਾਸ਼ ਕਰਨ ਵਾਲੀ ਹੈ, ਸਭ ਨੂੰ ਖੁਸ਼ੀਆਂ ਪ੍ਰਦਾਨ ਕਰਨ ਵਾਲੀ ਹੈ। ਇਸੇ ਤਰ੍ਹਾਂ ਜੋ ਗੁਰੂ ਕੇ ਸ਼ਹੀਦ ਸਿੰਘ ਨੇ, ਉਹ ਸਭ ਦੇ ਦੁੱਖਾਂ ਨੂੰ ਕੱਟਣ ਵਾਲੇ ਨੇ। ਉਹਨਾਂ ਦੀ ਸਮਰੱਥਾ ਦੇ ਉੱਪਰ ਕਦੀ ਸਾਨੂੰ ਸ਼ੱਕ ਨਹੀਂ ਕਰਨਾ ਚਾਹੀਦਾ, ਕਦੀ ਸ਼ੰਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਕੁੱਲ ਬ੍ਰਹਿਮੰਡ ਦੀਆਂ ਜਿਹੜੀਆਂ ਸ਼ਕਤੀਆਂ ਨੇ, ਜਿਹੜੀਆਂ ਤਾਕਤਾਂ ਨੇ, ਉਹ ਸ਼ਹੀਦ ਸਿੰਘਾਂ ਦੇ ਅੰਡਰ ਨੇ। ਸ਼ਹੀਦ ਸਿੰਘਾਂ ਦੀ ਤਾਕਤ, ਸ਼ਹੀਦ ਸਿੰਘਾਂ ਦੀ ਸ਼ਕਤੀ ਸਭ ਤੋਂ ਸਿਰਮੌਰ ਹੈ, ਕੁਛ ਇਹਦੇ ਤੋਂ ਉੱਪਰ ਨਹੀਂ। ਤੇ ਸਾਧ ਸੰਗਤ ਜੀ, ਅਸੀਂ ਸ਼ਹੀਦ ਸਿੰਘਾਂ ਦੀ ਸ਼ਕਤੀ ਦੇ ਉੱਪਰ ਜਾਂ ਗੁਰਬਾਣੀ ਦੇ ਉੱਪਰ ਅਸੀਂ ਸ਼ੰਕੇ ਕਰਦੇ ਹਾਂ, ਤੇ ਉਹਨਾਂ ਸ਼ੰਕਿਆਂ ਦੇ ਕਾਰਨ ਹੀ ਅਸੀਂ ਫਿਰ ਕੁਛ ਹਾਸਲ ਨਹੀਂ ਕਰ ਪਾਉਂਦੇ, ਸਾਡੇ ਹੱਥ ਖਾਲੀ ਰਹਿ ਜਾਂਦੇ ਨੇ। ਅਸੀਂ ਅਰਦਾਸਾਂ ਵੀ ਕਰਦੇ ਹਾਂ, ਪਰ ਜਿਹੜਾ ਸ਼ੰਕਾ ਸਾਡੇ ਮਨ ਵਿੱਚ ਬੈਠ ਜਾਂਦਾ ਏ ਸ਼ਹੀਦ ਸਿੰਘਾਂ ਦੇ ਪ੍ਰਤੀ ਜਾਂ ਗੁਰੂ ਕੀ ਬਾਣੀ ਦੇ ਪ੍ਰਤੀ, ਤੇ ਉਹ ਸ਼ੰਕੇ ਕਾਰਨ ਸਾਡੀਆਂ ਅਰਦਾਸਾਂ ਕਦੀ ਪੂਰਨ ਹੁੰਦੀਆਂ ਹੀ ਨਹੀਂ, ਹਮੇਸ਼ਾ ਅਧੂਰੀਆਂ ਹੀ ਰਹਿ ਜਾਂਦੀਆਂ ਨੇ। ਤੇ ਅਧੂਰੇ ਮਨ ਨਾਲ ਕੀਤਾ ਹੋਇਆ ਕੰਮ ਕਦੀ ਪੂਰਾ ਨਹੀਂ ਹੋਇਆ ਕਰਦਾ। ਤੇ ਇਸੇ ਤਰੀਕੇ ਨਾਲ ਅਧੂਰੇ ਮਨ ਦੇ ਨਾਲ ਕੀਤੀ ਹੋਈ ਅਰਦਾਸ, ਅਧੂਰੀ ਸ਼ਰਧਾ ਦੇ ਨਾਲ ਕੀਤੀ ਹੋਈ ਅਰਦਾਸ ਕਦੀ ਪੂਰਨ ਨਹੀਂ ਹੋਇਆ ਕਰਦੀ, ਕਦੀ ਸੰਪੂਰਨ ਨਹੀਂ ਹੋਇਆ ਕਰਦੀ। ਸਾਧ ਸੰਗਤ ਜੀ, ਸੋ ਸੰਪੂਰਨ ਮਨ ਦੇ ਨਾਲ ਹੀ ਸੰਪੂਰਨ ਅਰਦਾਸ ਹੋ ਸਕਦੀ। ਤੇ ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਸਾਖੀ ਸ਼ਹੀਦ ਸਿੰਘਾਂ ਦੀ ਹੱਡਬੀਤੀ ਸਾਂਝੀ ਕਰਨੀ ਆ ਕਿ ਕਿਵੇਂ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਕਿਵੇਂ ਸ਼ਹੀਦ ਸਿੰਘ ਜਿਹੜੇ ਨੇ ਉਹ ਆਪਣੇ ਪਿਆਰਿਆਂ ਦੀ ਪੈਜ ਰੱਖਦੇ ਨੇ, ਉਹਨਾਂ ਦੀ ਲਾਜ ਰੱਖਦੇ ਨੇ, ਉਹਨਾਂ ਨੂੰ ਕਿਤੇ ਸ਼ਰਮਿੰਦਾ ਨਹੀਂ ਹੋਣ ਦਿੰਦੇ, ਉਹਨਾਂ ਦਾ ਸਿਰ ਕਿਤੇ ਨੀਵਾਂ ਨਹੀਂ ਹੋਣ ਦਿੰਦੇ। ਸਾਧ ਸੰਗਤ ਜੀ, ਇਹ ਜਿਹੜੀ ਸਾਖੀ ਹੈ, ਇਹ ਸੁਣ ਕੇ ਸਾਨੂੰ ਆਪਣੇ ਆਪ 'ਤੇ ਇੱਕ ਵਾਰ ਮਾਣ ਵੀ ਮਹਿਸੂਸ ਹੋਏਗਾ, ਕਿਉਂਕਿ ਜਿੰਨੇ ਵੀ ਅਸੀਂ ਜੁੜੇ ਹੋਏ ਹਾਂ, ਜਿੰਨੇ ਵੀ ਅਸੀਂ ਇਹ ਸਾਖੀਆਂ ਹੱਡਬੀਤੀਆਂ ਸਾਂਝੀਆਂ ਕਰਦੇ ਹਾਂ ਜਾਂ ਸੁਣਦੇ ਹਾਂ ਜਾਂ ਵਿਚਾਰਦੇ ਹਾਂ, ਸਾਧ ਸੰਗਤ ਜੀ, ਅਸੀਂ ਸਾਰੇ ਬਾਬਾ ਜੀ ਦੇ ਦੁਲਾਰੇ ਹਾਂ, ਪਿਆਰੇ ਹਾਂ, ਅਸੀਂ ਪ੍ਰੇਮ ਕਰਦੇ ਹਾਂ, ਆਸ਼ਿਕ ਹਾਂ ਬਾਬਾ ਦੀਪ ਸਿੰਘ ਜੀ ਦੇ। ਉਹ ਸਾਡੇ ਬਾਪੂ ਨੇ, ਬਾਪੂ ਬਾਬਾ ਦੀਪ ਸਿੰਘ ਜੀ।
ਖੰਡੇ ਵਾਲਾ ਬਾਪੂ ਉਹ ਸਾਰਿਆਂ ਦੀ ਲਾਜ ਰੱਖਦਾ ਹੈ, ਬੜਾ ਪ੍ਰੇਮ ਕਰਦਾ ਹੈ, ਸਾਰਿਆਂ ਨੂੰ ਨਿਵਾਜਦਾ, ਸਭ ਦੀਆਂ ਝੋਲੀਆਂ ਭਰਦਾ ਹੈ। ਇਹ ਜਿਹੜੀ ਸਾਖੀ ਅੱਜ ਅਸੀਂ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ ਜੀ, ਇਹ ਸਾਖੀ ਦੇ ਵਿੱਚ ਪ੍ਰੇਮ ਹੀ ਪ੍ਰੇਮ ਹੈ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਮਤਲਬ ਇੱਥੋਂ ਤੱਕ ਪਹੁੰਚ ਜਾਂਦੇ ਹੋ, ਗਰੀਬ ਦੇ ਗਰੀਬ ਦੇ ਘਰ ਪਹੁੰਚ ਜਾਂਦੇ ਹੋ, ਉਹਦੀ ਪੈਜ ਉਹਦੀ ਲਾਜ ਰੱਖਣ ਲਈ ਕਿ ਉਹਨੇ ਬਚਨ ਕਰ ਦਿੱਤਾ ਆ, ਉਹਨੇ ਗੱਲ ਕਰ ਦਿੱਤੀ ਆ ਤੇ ਮੈਨੂੰ ਹੁਣ ਜਾਣਾ ਪੈਣਾ। ਤੇ ਸਾਧ ਸੰਗਤ ਜੀ, ਇੱਕ ਵੀਰ ਗੁਰਮੁਖ ਪਿਆਰਾ, ਕੋਈ ਜ਼ਿਆਦਾ ਅਮੀਰ ਨਹੀਂ, ਕੋਈ ਛੋਟੇ ਜਿਹੇ ਘਰ ਤੋਂ ਜੋਬ ਕਰਦਾ ਏ ਤੇ ਸਾਧ ਸੰਗਤ ਜੀ ਗਰੀਬ ਜਿਹੇ ਪਰਿਵਾਰ ਤੋਂ ਆ ਤੇ ਪਰਮਾਤਮਾ ਦੀ ਕੋਈ ਖੇਡ ਬਣਦੀ ਹੈ। ਉਹ ਜਿਹੜਾ ਪਰਿਵਾਰ ਹੈ ਅੰਮ੍ਰਿਤਸਰ ਦੇ ਹੀ ਰਹਿਣ ਵਾਲਾ ਹੈ। ਅੰਮ੍ਰਿਤਸਰ ਜਿਹੜਾ ਸੁਲਤਾਨਵਿੰਡ ਰੋਡ ਹੈ ਉੱਥੇ ਉਹਨਾਂ ਦਾ ਘਰ ਹੈ ਤੇ ਵੀਰ ਦਾ ਨਾਮ ਜਸਬੀਰ ਸਿੰਘ ਹੈ। ਤੇ ਵੀਰ ਜਿਹੜਾ ਆ ਜੋਬ ਕਰਦਾ ਆ ਪ੍ਰਾਈਵੇਟ ਕੋਈ ਤੇ ਸਾਧ ਸੰਗਤ ਜੀ ਗੁਜ਼ਾਰਾ ਘਰ ਦਾ ਚੱਲੀ ਜਾਂਦਾ ਆ, ਆਈ ਚਲਾਈ ਚੱਲਦੀ ਹੈ, ਕੋਈ ਸੇਵਿੰਗ ਤੁਹਾਨੂੰ ਪਤਾ ਹੀ ਹੈ ਕਿ ਮਿਡਲ ਕਲਾਸ ਜਿਹੜੀ ਫੈਮਿਲੀ ਹੁੰਦੀ ਹੈ ਕਿਤੇ ਉਹਨਾਂ ਕੋਲ ਸੇਵਿੰਗ ਨਹੀਂ ਹੁੰਦੀ, ਉਹਨਾਂ ਦੀ ਆਈ ਚਲਾਈ ਹੀ ਚੱਲਦੀ ਹੈ। ਤੇ ਇਹ ਵੀਰ ਦੱਸਦਾ ਹੈ ਕਿ ਮੇਰੀ ਵੀ ਆਈ ਚਲਾਈ ਵਧੀਆ ਚੱਲੀ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਦੇ ਕਿਰਪਾ ਦੇ ਨਾਲ। ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਨਾਲ ਬੜਾ ਅਥਾਹ ਪ੍ਰੇਮ ਕਰਦਾ। ਉਹ ਹਮੇਸ਼ਾ ਇਹ ਚੀਜ਼ ਬਾਰ-ਬਾਰ ਕਹੀ ਜਾਵੇ, ਕਹਿੰਦਾ ਕਿ ਵੀਰ ਜੀ ਮੇਰੇ ਤੋਂ ਜ਼ਿਆਦਾ ਬਾਬਾ ਜੀ ਨੂੰ ਕੋਈ ਪ੍ਰੇਮ ਨਹੀਂ ਕਰ ਸਕਦਾ, ਜਿੰਨਾ ਪ੍ਰੇਮ ਮੈਂ ਕਰਦਾ ਨਾ ਬਾਬਾ ਦੀਪ ਸਿੰਘ ਜੀ ਨਾਲ, ਮੈਂ ਬਹੁਤ ਪ੍ਰੇਮ ਕਰਦਾ। ਤੇ ਸਾਧ ਸੰਗਤ ਜੀ ਐਸੇ ਪ੍ਰੇਮ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ ਨਾ, ਉਹ ਜਦੋਂ ਬਾਬਾ ਦੀਪ ਸਿੰਘ ਜੀ ਦਾ ਨਾਮ ਵੀ ਲੈਂਦੀਆਂ ਨੇ ਨਾ, ਉਹਨਾਂ ਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ, ਉਹਨਾਂ ਦੀ ਅੱਖਾਂ 'ਚ ਵੈਰਾਗ ਦਾ ਜਲ ਆ ਜਾਂਦਾ, ਕਿਉਂਕਿ ਪ੍ਰੇਮ ਜਿਹੜਾ ਆ ਫਿਰ ਉਹ ਵੈਰਾਗ ਪੈਦਾ ਕਰਦਾ ਹੈ। ਜੇ ਸਾਡੇ ਅੰਦਰ ਵੈਰਾਗ ਨਹੀਂ ਆਇਆ, ਅਜੇ ਵੀ ਸਾਡੇ ਅੰਦਰ ਚੰਚਲਤਾ ਏ, ਤੇ ਇਹਦਾ ਮਤਲਬ ਸਾਡਾ ਪ੍ਰੇਮ ਅਧੂਰਾ ਏ, ਪ੍ਰੇਮ ਅਜੇ ਅੰਦਰ ਤੱਕ ਨਹੀਂ ਗਿਆ। ਅਸੀਂ ਕਹੀ ਭਾਵੇਂ ਜਾਈਏ ਪ੍ਰੇਮ ਪ੍ਰੇਮ, ਪਰ ਪ੍ਰੇਮ ਜਿਹੜਾ ਆ ਉਹ ਫਿਰ ਵੈਰਾਗ ਪੈਦਾ ਕਰਦਾ ਹੈ। ਜਿਸ ਦਿਨ ਵੈਰਾਗ ਪੈਦਾ ਹੋ ਗਿਆ, ਸਮਝ ਲਓ ਸਾਡਾ ਪਿਆਰ ਜਿਹੜਾ ਆ ਪ੍ਰਵਾਨ ਹੋਣਾ ਸ਼ੁਰੂ ਹੋ ਗਿਆ। ਤੇ ਉਹ ਵੀਰ ਬਾਰ-ਬਾਰ ਕਹੀ ਜਾਏ ਕਿ ਮੇਰੇ ਜਿੰਨਾ ਕੋਈ ਬਾਬਾ ਜੀ ਨੂੰ ਪ੍ਰੇਮ ਨਹੀਂ ਕਰ ਸਕਦਾ। ਤੇ ਸਾਧ ਸੰਗਤ ਉਹ ਵੀਰ ਦੱਸਦਾ ਆ ਕਿ ਮੈਂ ਬੜੀ ਸ਼ਰਧਾ ਰੱਖਦਾ ਬਾਬਾ ਜੀ ਦੇ ਉੱਪਰ, ਕਿ ਮੈਂ ਬਾਬਾ ਦੀਪ ਸਿੰਘ ਜੀ ਤੋਂ ਉੱਪਰ ਕਿਸੇ ਨੂੰ ਮੰਨਦਾ ਹੀ ਨਹੀਂ, ਮੈਂ ਕਿਸੇ ਜਗ੍ਹਾ ਤੇ ਨਹੀਂ ਜਾਂਦਾ। ਕਹਿੰਦਾ ਕਿ ਗੁਰੂ ਸਾਹਿਬਾਨਾਂ ਤੋਂ ਬਾਅਦ ਜੇ ਮੇਰਾ ਸਿਰ ਕਿਸੇ ਦੇ ਅੱਗੇ ਝੁਕਦਾ ਆ, ਬਾਬਾ ਦੀਪ ਸਿੰਘ ਜੀ ਨੇ, ਕਿਸੇ ਇਨਸਾਨ ਦੇ ਅੱਗੇ ਮੈਂ ਸਿਰ ਨਹੀਂ ਝੁਕਾਉਂਦਾ, ਕਿਸੇ ਮੜੀ ਮਸਾਣੀ ਤੇ ਨਹੀਂ ਮੈਂ ਜਾਂਦਾ, ਗੁਰੂ ਦਾ ਦਰ ਨਹੀਂ ਛੱਡਦਾ। ਬਾਬਾ ਦੀਪ ਸਿੰਘ ਜੀ ਤੋਂ ਉੱਪਰ ਮੈਂ ਕਿਸੇ ਜਗ੍ਹਾ ਕਿਸੇ ਪੀਰ ਬਾਬੇ ਨੂੰ ਮੰਨਦਾ ਹੀ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਜੀ ਸਭ ਤੋਂ ਵੱਡੇ ਪੀਰ ਨੇ।
ਉਹਨਾਂ ਤੋਂ ਉੱਪਰ ਕੋਈ ਨਹੀਂ। ਤੇ ਕਹਿੰਦਾ ਕਿ ਮੈਂ ਬੜੀ ਸ਼ਰਧਾ, ਬੜਾ ਪ੍ਰੇਮ ਕਰਦਾ, ਅਥਾਹ ਮੁਹੱਬਤ ਕਰਦਾ ਬਾਬਾ ਦੀਪ ਸਿੰਘ ਜੀ ਦੇ ਨਾਲ। ਇਹ ਕਹਿੰਦਾ ਜਦੋਂ ਵੀ ਮੈਨੂੰ ਕਿਤੇ ਲੋੜ ਪੈ ਜਾਵੇ, ਮੇਰੇ ਤੇ ਕਦੀ ਵੀ ਔਖਾ ਸਮਾਂ ਆਉਂਦਾ ਆ, ਤਕਲੀਫ ਹੁੰਦੀ ਆ, ਦੁੱਖ ਕਸ਼ਟ ਹੋਵੇ, ਤੇ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰਦਾ ਹੈ ਤੇ ਬਾਬਾ ਦੀਪ ਸਿੰਘ ਜੀ ਉਸ ਮੇਰੇ ਰੋਗ ਨੂੰ, ਕਸ਼ਟ ਨੂੰ ਕੱਟ ਦਿੰਦੇ ਨੇ। ਮੈਂ ਬਹੁਤ ਅਥਾਹ ਪ੍ਰੇਮ ਕਰਦਾ। ਕਹਿੰਦਾ ਕਿ ਮੇਰਾ ਗੁਜ਼ਾਰਾ ਵਧੀਆ ਚੱਲਦਾ, ਮੈਂ ਕੰਮਕਾਰ ਕਰਦਾ ਹਨਾ, ਜਿੰਨਾ ਵੀ ਮੈਨੂੰ ਤਨਖਾਹ ਮਿਲਦੀ ਜੋਬ ਤੋਂ, ਪਰਿਵਾਰ ਦਾ ਆਈ ਚਲਾਈ ਚੱਲੀ ਜਾਂਦੀ ਸੀ। ਕਦੀ ਮੈਂ ਉਲਾਂਭਾ ਨਾ ਦਿੱਤਾ ਬਾਬਾ ਦੀਪ ਸਿੰਘ ਨੂੰ, ਬਸ ਇਹ ਕਿਹਾ ਕਿ ਬਾਬਾ ਦੀਪ ਸਿੰਘ ਜੀ ਆਈ ਚਲਾਈ ਚੱਲੀ ਜਾਵੇ, ਕਦੀ ਭੁੱਖੇ ਨਾ ਸੌਣਾ ਪਵੇ। ਤੇ ਕਦੀ ਬਾਬਾ ਦੀਪ ਸਿੰਘ ਜੀ ਨੇ ਕਹਿੰਦੇ ਕਿ ਭੁੱਖੇ ਸੌਣ ਵੀ ਨਹੀਂ ਦਿੱਤਾ। ਤੇ ਵੀਰ ਕਹਿੰਦਾ ਕਿ ਕੋਈ ਕਰਮ ਮਾੜਾ ਅੱਗੇ ਆਉਂਦਾ ਆ, ਕੋਈ ਐਸਾ ਕਰਮ ਆ ਜਾਂਦਾ ਆ, ਉਹ ਕਰਮ ਦੇ ਕਰਕੇ ਕੀ ਹੁੰਦਾ ਆ ਕਿ ਮੈਂ ਕਾਫੀ ਬਿਮਾਰ ਪੈ ਜਾਂਦਾ ਆ, ਇੰਨਾ ਕੁ ਬਿਮਾਰ ਪੈ ਜਾਂਦਾ ਆ ਕਿ ਮੇਰੀਆਂ ਕਾਫੀ ਛੁੱਟੀਆਂ ਹੋ ਜਾਂਦੀਆਂ ਨੇ। ਜ਼ਿਆਦਾ ਛੁੱਟੀਆਂ ਹੋਣ ਕਰਕੇ ਤੇ ਇੱਕ ਪ੍ਰਾਈਵੇਟ ਜੋਬ ਹੋਣ ਕਰਕੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਤੇ ਜਿਹੜੀ ਹੁਣ ਤਨਖਾਹ ਆਉਂਦੀ ਸੀ ਉਹ ਬੰਦ ਹੋ ਗਈ ਆਉਣੀ। ਤੇ ਹੁਣ ਸਾਨੂੰ ਇਹ ਫਿਕਰ ਪੈ ਗਈ, ਨਾਲੇ ਤੇ ਮੈਂ ਬਿਮਾਰ, ਨਾਲੇ ਪਰਿਵਾਰ ਵਾਲਿਆਂ ਨੂੰ ਵੀ ਚਿੰਤਾ, ਤੇ ਨਾਲੇ ਮੈਨੂੰ ਇਹ ਚਿੰਤਾ ਸਤਾਵੇ ਕਿ ਹੁਣ ਆਈ ਚਲਾਈ ਵੀ ਨਹੀਂ ਚੱਲਣੀ, ਹੁਣ ਕਿਵੇਂ ਸਭ ਕਾਰਜ ਹੋਣਗੇ। ਕਹਿੰਦਾ ਕਿ ਮੈਂ ਅਰਦਾਸਾਂ ਕਰਦਾ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਅੰਦਰ ਕਿ ਬਾਬਾ ਦੀਪ ਸਿੰਘ ਜੀ, ਤੁਹਾਡੇ ਤੋਂ ਬਿਨਾਂ ਨਹੀਂ ਹੁਣ ਇਹ ਕੰਮ ਕੋਈ ਕਰ ਸਕਦਾ, ਮੈਨੂੰ ਤੰਦਰੁਸਤ ਕਰੋ ਤਾਂ ਜੋ ਮੈਂ ਕੰਮ ਕਰ ਸਕਾਂ ਤੇ ਆਪਣੇ ਪਰਿਵਾਰ ਨੂੰ ਪਾਲ ਸਕਾਂ। ਤੇ ਕਹਿੰਦਾ ਕਿ ਪਰ ਮਾੜਾ ਕਰਮ ਅੱਗੇ ਆਉਂਦਾ ਆ, ਮੈਂ ਇੰਨਾ ਬਿਮਾਰ ਹੁੰਦਾ ਆ, ਮੰਜੇ ਤੇ ਪੈ ਜਾਂਦਾ ਆ। ਡਾਕਟਰਾਂ ਕੋਲ ਲੈ ਕੇ ਜਾਂਦੇ ਨੇ, ਡਾਕਟਰ ਦਵਾਈ ਦਿੰਦੇ ਨੇ, ਕੋਈ ਫਰਕ ਨਹੀਂ ਪੈਂਦਾ। ਕਾਫੀ ਬਿਮਾਰ ਹੋਣ ਕਾਰਨ ਕੋਈ ਕੰਮ ਵੀ ਨਹੀਂ ਸੀ ਕਰ ਸਕਦਾ ਤੇ ਸਰੀਰ ਵੀ ਕਾਫੀ ਕਮਜ਼ੋਰ ਹੋ ਗਿਆ। ਸਮਝ ਨਹੀਂ ਆਉਂਦੀ, ਪਰਿਵਾਰ ਵਾਲੇ ਵੀ ਚਿੰਤਤ ਨੇ, ਮੈਂ ਵੀ ਚਿੰਤਤ ਹਾਂ। ਪਰ ਮੈਂ ਕਹਿੰਦਾ ਕਿ ਅੰਦਰੋਂ ਅੰਦਰ ਹੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਅੰਦਰ ਅਰਦਾਸਾਂ ਕਰੀ ਜਾਂਦਾ ਆ ਕਿ ਬਾਬਾ ਦੀਪ ਸਿੰਘ ਜੀ ਕੋਈ ਹੀਲਾ ਵਸੀਲਾ ਕਰੋ, ਮੈਨੂੰ ਤੰਦਰੁਸਤੀ ਬਖਸ਼ੋ। ਤੇ ਕਹਿੰਦਾ ਕਿ ਡਾਕਟਰ ਕੋਲ ਜਾਂਦੇ ਆ ਕਿ ਡਾਕਟਰ ਸਾਹਿਬ ਕੋਈ ਫਰਕ ਨਹੀਂ ਪੈ ਰਿਹਾ, ਕੀ ਖੇਡ ਬਣ ਰਹੀ ਆ, ਵੀ ਕੋਈ ਦੱਸੋ, ਤੁਹਾਨੂੰ ਕੋਈ ਦੱਸੋ ਤੇ ਸਹੀ ਵੀ ਹੋਇਆ ਕੀ ਆ। ਡਾਕਟਰ ਕਹਿੰਦੇ ਕਿ ਮੈਨੂੰ ਆਪ ਨਹੀਂ ਸਮਝ ਆ ਰਹੀ ਵੀ ਕਿਸ ਕਿਸ ਚੀਜ਼ ਦੀ ਦਵਾਈ ਦੇਵਾਂ। ਵੀ ਫਿਰ ਕਹਿੰਦੇ ਕਿ ਹੁਣ ਟੈਸਟ ਕਰਾਓ। ਹੁਣ ਟੈਸਟ ਡਾਕਟਰ ਲਿਖ ਲਿਖ ਕੇ ਦੇਈ ਜਾਂਦਾ ਹੈ। ਕਹਿੰਦਾ ਟੈਸਟ ਕਰਾਈ ਜਾਂਦੇ ਆ, ਟੈਸਟਾਂ ਦੇ ਵਿੱਚ ਨਹੀਂ ਕੁਛ ਆਉਂਦਾ। ਫਿਰ ਡਾਕਟਰ ਕਹਿੰਦਾ ਕਿ ਹੁਣ ਇੱਕੋ ਹੀ ਚਾਰਾ ਆ ਕਿ ਤੁਸੀਂ MRI ਕਰਾਓ ਤੇ ਉਸ ਤੋਂ ਬਿਨਾਂ ਕੋਈ ਹੱਲ ਨਹੀਂ ਆ। MRI ਕਰਾਓਗੇ, ਥੋੜ੍ਹਾ ਮਹਿੰਗੀ ਹੋਣੀ ਆ, ਪਰ MRI 'ਚ ਸਭ ਕੁਝ ਕਲੀਅਰ ਹੋ ਜਾਏਗਾ ਵੀ ਤੁਹਾਨੂੰ ਪ੍ਰੋਬਲਮ ਕਿੱਥੇ ਆ। ਫਿਰ ਅਸੀਂ ਉਹਦਾ ਇਲਾਜ ਉਹ ਫਿਰ ਸ਼ੁਰੂ ਕਰ ਸਕਾਂਗੇ। ਫਿਰ ਕਹਿੰਦੇ ਕਿ MRI ਕਰਾਈ ਜਾਂਦੀ ਹੈ ਤੇ MRI ਦੇ ਵਿੱਚ ਜਦੋਂ ਮੈਂ ਲੈ ਕੇ ਰਿਪੋਰਟਾਂ ਡਾਕਟਰ ਕੋਲ ਜਾਂਦਾ ਆ ਤੇ ਡਾਕਟਰ ਕੀ ਕਹਿੰਦੇ ਨੇ? ਡਾਕਟਰ ਕਹਿੰਦੇ ਨੇ ਵੀ ਤੁਹਾਨੂੰ ਪ੍ਰੋਬਲਮ ਹੈ ਕਿ ਤੁਹਾਡੇ ਮਤਲਬ ਜੋ ਸਰੀਰ ਦੇ ਵਿੱਚ ਹੈ ਨਾ, ਉਹ ਪੂਰੇ ਤਰੀਕੇ ਦੇ ਨਾਲ ਕੈਂਸਰ ਫੈਲ ਚੁੱਕੀ ਆ।
ਤੇ ਹੁਣ ਇਹਦੇ ਜਿਹੜਾ ਆ ਲਾਸਟ ਸਟੇਜ ਦੀ ਕੈਂਸਰ ਆ ਤੇ ਇਹਦਾ ਕੋਈ ਇਲਾਜ ਨਹੀਂ ਆ, ਨਾ ਤੁਹਾਡਾ ਕੋਈ ਆਪਰੇਟ ਕਰ ਸਕਦੇ ਹਾਂ ਅਸੀਂ, ਤੁਹਾਡੇ ਸਰੀਰ ਪੂਰੇ 'ਚ ਫੈਲ ਚੁੱਕੀ ਆ, ਇੱਥੋਂ ਤੱਕ ਕਿ ਤੁਹਾਡੇ ਲੀਵਰ ਤੱਕ ਜਾ ਚੁੱਕੀ ਹੈ, ਕੈਂਸਰ ਦੇ ਸੈੱਲ ਪਹੁੰਚ ਚੁੱਕੇ ਨੇ। ਹੁਣ ਤੁਹਾਡਾ ਕੋਈ ਮਤਲਬ ਇਲਾਜ ਨਹੀਂ ਹੈ, ਕੁਛ ਦਿਨਾਂ ਦੇ, ਕੁਛ ਮਹੀਨਿਆਂ ਦੇ ਮਹਿਮਾਨ ਤੁਸੀਂ ਹੋ ਸਕਦੇ ਹੋ ਵੀ ਔਖੇ ਸੌਖੇ ਦਵਾਈਆਂ ਦੇ ਸਿਰ 'ਤੇ ਕੁਛ ਮਹੀਨੇ ਕੱਢ ਸਕਦੇ ਹੋ ਤੁਸੀਂ ਵੱਧ ਤੋਂ ਵੱਧ, ਪਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਤੇ ਕਹਿੰਦਾ ਕਿ ਮੈਂ ਕਹੀ ਜਾਂਦਾ ਵੀ ਡਾਕਟਰ ਸਾਹਿਬ ਤੁਸੀਂ ਆਪਣਾ ਇਲਾਜ ਜਾਰੀ ਰੱਖੋ, ਤੁਸੀਂ ਇਹ ਨਾ ਕਹੋ ਵੀ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਕਹਿੰਦਾ ਇਹ ਡਾਕਟਰ ਜਦੋਂ ਕਹਿੰਦਾ ਨਾ ਵੀ ਤੁਹਾਨੂੰ ਕੋਈ ਬਚਾ ਨਹੀਂ ਸਕਦਾ ਮੈਡੀਕਲ ਸਾਇੰਸ ਦੇ ਵਿੱਚ, ਕਹਿੰਦਾ ਕਿ ਮੈਂ ਕਹਿੰਦਾ ਕਿ ਮੈਂ ਡਾਕਟਰ ਸਾਹਿਬ ਤੁਸੀਂ ਬਸ ਆਪਣਾ ਇਲਾਜ ਕਰੋ, ਇਹ ਨਾ ਕਹੋ ਕਿ ਕੋਈ ਬਚਾ ਨਹੀਂ ਸਕਦਾ, ਵੀ ਮੇਰੇ ਕੋਲ ਇੰਨੇ ਦਿਨ ਆ, ਵੀ ਤੁਸੀਂ ਰੱਬ ਨਹੀਂ ਹੋ, ਵੀ ਮੈਨੂੰ ਮੇਰੇ ਬਾਬਾ ਦੀਪ ਸਿੰਘ 'ਤੇ ਪੂਰਾ ਭਰੋਸਾ, ਉਹਨਾਂ ਨੂੰ ਪਤਾ ਆ ਤੇ ਉਹ ਮੈਨੂੰ ਮੇਰੀ ਰੱਖਿਆ ਆਪ ਕਰਨਗੇ। ਡਾਕਟਰ ਕਹੀ ਜਾਵੇ ਵੀ ਤੁਸੀਂ ਚਮਤਕਾਰ ਦੀ ਆਸ ਨਾ ਰੱਖੋ, ਇਹ ਚਮਤਕਾਰ ਨਹੀਂ ਹੋਏਗਾ, ਵੀ ਤੁਹਾਡੇ ਕੋਲ ਥੋੜ੍ਹੇ ਦਿਨ ਨੇ, ਵੱਧ ਤੋਂ ਵੱਧ ਕੁਝ ਮਹੀਨੇ ਨੇ, ਵੀ ਤੁਹਾਡਾ ਜਿਹੜਾ ਆ ਲਾਈਫ ਸਪੈਨ ਇੰਨਾ ਕੁ ਆ, ਵੀ ਇਸ ਤੋਂ ਵੱਧ ਨਹੀਂ, ਤੁਹਾਨੂੰ ਕੋਈ ਬਚਾ ਹੀ ਨਹੀਂ ਸਕਦਾ। ਇਹ ਕਹਿੰਦਾ ਕਿ ਮੈਂ ਬਾਰ-ਬਾਰ ਡਾਕਟਰ ਨਾਲ ਬਹਿਸਦਾ, ਬਾਰ-ਬਾਰ ਡਾਕਟਰ ਨੂੰ ਟੋਕਦਾ ਕਿ ਡਾਕਟਰ ਸਾਹਿਬ ਇੱਦਾਂ ਨਾ ਕਹੋ, ਕਿਉਂਕਿ ਤੁਸੀਂ ਰੱਬ ਨਹੀਂ ਹੋ। ਮੈਨੂੰ ਬਾਬੇ ਦੀਪ ਸਿੰਘ 'ਤੇ ਭਰੋਸਾ ਹੈ ਕਿ ਬਾਬਾ ਦੀਪ ਸਿੰਘ ਮੇਰੀ ਰੱਖਿਆ ਕਰਨਗੇ, ਮੈਨੂੰ ਇਸ ਸਮੇਂ 'ਚੋਂ ਕੱਢਣਗੇ, ਜੋ ਮੇਰੇ 'ਤੇ ਰੋਗ ਕਸ਼ਟ ਆ ਗਿਆ ਨਾ ਮੇਰੇ ਕਰਮਾਂ ਕਰਕੇ, ਬਾਬਾ ਦੀਪ ਸਿੰਘ ਜੀ ਮੇਰੀ ਰੱਖਿਆ ਕਰਨਗੇ, ਮੇਰੇ ਅੰਗ ਸੰਗ ਰਹਿੰਦੇ ਨੇ ਹਮੇਸ਼ਾ। ਡਾਕਟਰ ਸਾਹਿਬ ਕਹਿੰਦੇ ਵੀ ਤੈਨੂੰ ਕੋਈ ਬਚਾ ਹੀ ਨਹੀਂ ਸਕਦਾ, ਇੱਥੇ ਬਾਬਾ ਦੀਪ ਸਿੰਘ ਵੀ ਕੁਛ ਨਹੀਂ ਕਰ ਸਕਦੇ। ਕਹਿੰਦੇ ਜਦੋਂ ਆਹ ਚੀਜ਼ ਕਹੀ ਨਾ, ਮੇਰੀ ਧਾਹ ਨਿਕਲ ਗਈ। ਮੈਂ ਕਿਹਾ ਡਾਕਟਰ ਸਾਹਿਬ ਮੈਂ ਤੁਹਾਡੇ 'ਤੇ ਭਰੋਸਾ ਕਰਕੇ ਤੁਹਾਡੇ ਕੋਲ ਆਇਆ ਵੀ ਤੁਸੀਂ ਦਵਾਈ ਦਿਓਗੇ ਮੈਂ ਠੀਕ ਹੋ ਜਾਵਾਂਗਾ, ਵੀ ਦਵਾਈ ਦਿਓਗੇ ਠੀਕ ਹੋ ਜਾਵਾਂਗਾ, ਪਰ ਜਿਹੜੀ ਆਹ ਚੀਜ਼ ਤੁਸੀਂ ਕਹਿ ਦਿੱਤੀ ਹੈ ਨਾ, ਤੁਸੀਂ ਮੇਰੀ ਮਨ ਨੂੰ ਮੈਨੂੰ ਅਕਲ ਦੇ ਦਿੱਤੀ ਆ ਵੀ ਦੁਨਿਆਵੀ ਡਾਕਟਰ ਤੇਰਾ ਰੋਗ ਠੀਕ ਨਹੀਂ ਕਰ ਸਕਦੇ। ਤੁਸੀਂ ਮੈਨੂੰ ਅਕਲ ਦੇ ਦਿੱਤੀ ਹੈ, ਮੈਨੂੰ ਸੋਝੀ ਦੇ ਦਿੱਤੀ ਆ ਵੀ ਮੇਰਾ ਰੋਗ ਤੁਸੀਂ ਠੀਕ ਕਰ ਵੀ ਨਹੀਂ ਸਕਦੇ, ਕਿਉਂਕਿ ਤੁਹਾਡੀ ਸੋਝੀ ਨਹੀਂ ਉਨੀ। ਕਹਿੰਦਾ ਕਿ ਡਾਕਟਰ ਸਾਹਿਬ ਮੈਂ ਤੁਹਾਡੇ ਕੋਲ ਜ਼ਰੂਰ ਆਵਾਂਗਾ, ਕਿਉਂਕਿ ਮੈਨੂੰ ਬਾਬਾ ਦੀਪ ਸਿੰਘ 'ਤੇ ਭਰੋਸਾ ਆ, ਮੈਨੂੰ ਆਪਣੇ ਗੁਰੂ ਰਾਮਦਾਸ 'ਤੇ ਭਰੋਸਾ ਆ ਕਿ ਉਹ ਮੇਰਾ ਰੋਗ ਕੱਟਣਗੇ। ਤੇ ਕਹਿੰਦਾ ਕਿ ਮੈਂ ਡਾਕਟਰ ਕੋਲ ਉੱਥੇ ਆਉਂਦਾ ਆ, ਡਾਕਟਰ ਕੋਲ ਹੋ ਕੇ ਨਾਲ ਰਿਪੋਰਟਾਂ ਆਪਣੀਆਂ ਸਾਰੀਆਂ ਚੱਕਦਾ ਆ, ਘਰ ਆ ਜਾਂਦਾ। ਤੇ ਬਾਬਾ ਦੀਪ ਸਿੰਘ ਅੱਗੇ ਤਰਲਾ ਕਰਕੇ ਬੜਾ ਰੋਂਦਾ ਮੈਂ, ਵੈਰਾਗ ਕਰਦਾ ਆ, ਬਾਬਾ ਦੀਪ ਸਿੰਘ ਜੀ ਮੇਰੇ ਮਾੜੇ ਕਰਮਾਂ ਕਰਕੇ ਜੋ ਮੇਰੇ 'ਤੇ ਕਸ਼ਟ ਆਇਆ, ਤੁਸੀਂ ਮੈਨੂੰ ਇਹਦੇ ਚੋਂ ਕੱਢਣਾ ਆ ਤੇ ਕੱਢੋ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ, ਰਹਿਮਤ ਕਰੋ, ਆਪਣੇ ਬੱਚੇ ਨੂੰ ਕੱਢੋ, ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਇਸ ਕਸ਼ਟ ਦੇ ਵਿੱਚੋਂ ਕੱਢ ਨਹੀਂ ਸਕਦਾ। ਕਹਿੰਦਾ ਕਿ ਮੈਂ ਇੱਦਾਂ ਅਰਦਾਸਾਂ ਬੇਨਤੀਆਂ ਕਰਦਾ ਹਾਂ ਤੇ ਫਿਰ ਮੈਂ ਅਗਲੇ ਦਿਨ ਜਾਂਦਾ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸ਼ਹੀਦਾਂ ਸਾਹਿਬ। ਸ਼ਹੀਦਾਂ ਸਾਹਿਬ ਜਾ ਕੇ ਮੈਂ ਦੇਗ ਕਰਾਉਂਦਾ ਹਾਂ ਤੇ ਫਿਰ ਅਰਦਾਸ ਬੇਨਤੀ ਕਰਦਾ ਹਾਂ ਬਾਬਾ ਜੀ ਦੇ ਚਰਨਾਂ ਦੇ ਅੰਦਰ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਮੈਂ ਤੰਦਰੁਸਤ ਹੋਵਾਂ, ਮੈਂ ਤੁਹਾਡੇ ਦਰ 'ਤੇ ਆ ਕੇ ਸੇਵਾ ਕਰਾਂ।
ਮੈਂ ਕਹਿੰਦਾ ਕਿ 1.5 ਮਹੀਨੇ ਦੀ ਸੇਵਾ ਸੁੱਖ ਲੈਂਦਾ ਹੈ ਕਿ ਸੱਚੇ ਪਾਤਸ਼ਾਹ ਜੀ ਉਹ ਮੈਂ ਆਪ ਜੀ ਦੇ ਦਰ ਤੇ ਆਵਾਂ ਤੇ ਮੈਂ 45 ਦਿਨ ਸੇਵਾ ਕਰਾਂ, ਮੈਂ ਤੰਦਰੁਸਤ ਹੋਵਾਂ ਤੇ ਮੈਂ ਸਾਰੀ ਉਮਰ ਦੀ ਸੇਵਾ ਫਿਰ ਸੁੱਖਦਾ, ਸੱਚੇ ਪਾਤਸ਼ਾਹ ਜੀ ਉਹ ਤੰਦਰੁਸਤੀ ਬਖਸ਼ੋ। ਤੇ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਨੂੰ ਇਹ ਸੁੱਖਣਾ ਸੁੱਖੀ ਸੀ ਕਿ ਮੈਂ ਤੰਦਰੁਸਤ ਹੋਵਾਂ ਤੇ ਸੇਵਾ ਕਰਾਂ। ਕਹਿੰਦਾ ਕਿ ਮੇਰੇ ਮਨ ਨੇ ਮੈਨੂੰ ਆਵਾਜ਼ ਮਾਰੀ, ਮਨਾ ਤੂੰ ਆਪਣੇ ਬਾਪੂ ਨਾਲ ਹੀ ਸੌਦੇ ਕਰਨ ਤੁਰ ਚੱਲਿਆ, ਆਪਣੇ ਬਾਪੂ ਨਾਲ ਹੀ ਸੌਦੇ ਕਰ ਲਏ ਵੀ ਜੇ ਕਰੇਗਾ ਤੇ ਮੈਂ ਕਰੂੰਗਾ ਸੇਵਾ। ਕਹਿੰਦਾ ਕਿ ਨਾ, ਇੱਦਾਂ ਨਹੀਂ। ਬਾਬਾ ਦੀਪ ਸਿੰਘ ਨੇ ਕਹਿੰਦਾ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਫਿਰ ਜਿੱਦਾਂ ਵੀ ਹਾਲਾਤ ਵਿੱਚ ਸੀ ਔਖਾ ਸੌਖਾ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀ ਸੇਵਾ ਮਿਲੀ, ਜੋੜਿਆਂ ਦੀ, ਬਰਤਨਾਂ ਦੀ, ਭਾਂਡਿਆਂ ਦੀ, ਜਿਹੜੀ ਮਿਲ ਗਈ ਮੈਂ ਕਰਨੀ ਸ਼ੁਰੂ ਕਰਤੀ ਸੇਵਾ। ਰੱਜ ਰੱਜ ਕੇ ਸੇਵਾ ਕੀਤੀ। ਬਾਬਾ ਦੀਪ ਸਿੰਘ ਨੂੰ ਧੰਨ ਕਹਿੰਦੇ ਰਹਿਣਾ, ਬਾਬਾ ਦੀਪ ਸਿੰਘ ਧੰਨ, ਬਾਬਾ ਦੀਪ ਸਿੰਘ, ਨਾਲ ਨਾਲ ਸੇਵਾ ਕਰਦੇ ਰਹਿਣਾ। ਇੰਨੀ ਕਿਰਪਾ ਹੋਈ, ਰਹਿਮਤ ਹੋਈ। ਕਹਿੰਦਾ ਮੈਂ ਇੰਨਾ ਤੰਗ ਪਰੇਸ਼ਾਨ, ਤੁਰਨਾ ਔਖਾ ਸੀ ਤੇ ਸੇਵਾ ਕਰਦਿਆਂ ਮੈਨੂੰ ਕੁਛ ਪਤਾ ਹੀ ਨਾ ਲੱਗਣਾ। ਜਿੰਨਾ ਚਿਰ ਮੈਂ ਅੰਦਰ ਰਹਿਣਾ ਮੈਨੂੰ ਕੁਛ ਪਤਾ ਹੀ ਨਾ ਲੱਗਣਾ, ਐਵੇਂ ਲੱਗਣਾ ਕਿ ਜਿਵੇਂ ਮੇਰਾ ਕਸ਼ਟ ਕੱਟਿਆ ਜਾ ਰਿਹਾ। ਫਿਰ ਉੱਥੇ ਮੈਂ ਜੋਤ ਦਾ ਘਿਓ ਵੀ ਲੈਣਾ, ਉਹ ਵੀ ਲਾਉਣਾ, ਫਿਰ ਚਰਨ ਧੂੜ ਵੀ ਆਪਣੇ ਸਰੀਰ 'ਤੇ ਮਲਣੀ। ਤੇ ਮੈਂ ਬਾਬਾ ਦੀਪ ਸਿੰਘ ਦੇ ਦਰ 'ਤੇ ਬੜੀ ਮੈਂ ਸੇਵਾ ਕੀਤੀ, ਬੜੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੋਂ ਲਈ। ਘਰ ਆਉਣਾ ਮੈਂ, ਆਣ ਕੇ ਵੀ ਆਪਣਾ ਬਾਣੀ ਪੜ੍ਹਨੀ, ਬਾਣੀ ਪੜ੍ਹ ਕੇ ਸੌਂ ਜਾਣਾ। ਤੇ ਕਹਿੰਦਾ ਕਿ ਮੇਰੇ ਘਰ ਮੇਰੇ ਕੋਲ ਨੌਕਰੀ ਜੋਬ ਨਹੀਂ ਸੀ, ਘਰ ਵਿੱਚ ਹੋਰ ਕੋਈ ਕੰਮ ਵੀ ਨਹੀਂ ਸੀ ਕਰਦਾ, ਪਰ ਕਹਿੰਦਾ ਪਤਾ ਨਹੀਂ ਕਿੱਧਰੋਂ ਰਾਸ਼ਨ, ਮਤਲਬ ਜਿੰਨਾ ਕੁ ਸੀ ਨਾ ਉਹ 'ਚ ਇੰਨੀ ਬਰਕਤ ਪਈ ਵੀ ਜਿੰਨਾ ਸਮਾਂ ਮੈਂ ਹੋਸਪਿਟਲਾਈਜ਼ਡ ਸੀ ਜਾਂ ਜਿੰਨਾ ਸਮਾਂ ਮੇਰੇ ਕੋਲ ਜੋਬ ਨਾ ਰਹੀ, ਓਨਾ ਸਮਾਂ ਮੈਨੂੰ ਨਹੀਂ ਪਤਾ ਮੇਰਾ ਪਰਿਵਾਰ ਕਦੀ ਭੁੱਖਾ ਨਹੀਂ ਸੁੱਤਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਇੱਕ ਦੇ ਹੋ ਜਾਂਦੇ ਹਾਂ ਨਾ, ਫਿਰ ਇੱਕ ਨੂੰ ਸਾਡੀ ਫਿਕਰ ਹੁੰਦੀ ਹੈ। ਜਦੋਂ ਅਸੀਂ ਬਹੁਤਿਆਂ ਦੇ ਹੁੰਦੇ ਹਾਂ, ਫਿਰ ਅਸੀਂ ਕਿਸੇ ਦੇ ਨਹੀਂ ਰਹਿੰਦੇ, ਨਾ ਘਰ ਦੇ ਨਾ ਘਾਟ ਦੇ। ਸੋ ਉਹਨੇ ਇੱਕ ਤੇ ਭਰੋਸਾ ਰੱਖਿਆ ਸੀ ਤੇ ਫਿਰ ਇੱਕੋ ਨੇ ਇਹਦੀ ਰੱਖਿਆ ਕੀਤੀ, ਫਿਰ ਆਣ ਕੇ ਸਾਥ ਦਿੱਤਾ, ਭੁੱਖੇ ਨਹੀਂ ਸੌਣ ਦਿੱਤਾ। ਤੇ ਸਾਧ ਸੰਗਤ ਫਿਰ ਉਹ ਵੀਰ ਕਹਿੰਦਾ ਕਿ ਮੈਂ 45 ਦਿਨ ਸੇਵਾ ਕੀਤੀ, ਸੇਵਾ ਕੀਤੀ 45 ਦਿਨ, ਤੇ ਮੈਨੂੰ ਪੂਰਾ ਭਰੋਸਾ ਸੀ ਤੇ ਇੱਕ ਤੇ ਭਰੋਸਾ ਸੀ ਕਿ ਬਾਬਾ ਦੀਪ ਸਿੰਘ ਤੋਂ ਬਿਨਾਂ ਨਹੀਂ ਮੈਨੂੰ ਕੋਈ ਠੀਕ ਕਰ ਸਕਦਾ। ਦੁਨਿਆਵੀ ਡਾਕਟਰ ਤਾਂ ਸਿਰਫ ਦੇਖ ਸਕਦੇ ਨੇ, ਦਵਾਈਆਂ ਦੇ ਸਕਦੇ ਨੇ, ਠੀਕ ਕਰਨ ਵਾਲਾ ਤਾਂ ਮੇਰਾ ਬਾਪੂ ਹੈ। ਕਹਿੰਦਾ ਇਸੇ ਭਰੋਸੇ ਦੀ ਬਦੌਲਤ, ਸ਼ਾਇਦ ਇਹ ਭਰੋਸਾ ਜੇ ਮੇਰਾ ਥੋੜ੍ਹਾ ਅਧੂਰਾ ਰਹਿ ਜਾਂਦਾ, ਸ਼ਾਇਦ ਮੈਂ ਠੀਕ ਨਾ ਹੁੰਦਾ, ਪਰ ਇਸੇ ਭਰੋਸੇ ਦੀ ਬਦੌਲਤ, ਕਿਉਂਕਿ ਮੈਨੂੰ ਭਰੋਸਾ ਸੀ ਤੇ ਉਹ ਭਰੋਸੇ ਦੇ ਕਾਰਨ ਕਹਿੰਦਾ ਕਿ ਮੈਨੂੰ ਸੀ ਕਿ ਮੈਂ ਹੁਣ MRI ਕਰਾਵਾਂ। ਕਹਿੰਦਾ ਕਿ ਮੈਂ ਡਾਕਟਰ ਨੂੰ ਪੁੱਛੇ ਬਿਨਾਂ ਤੇ ਮੈਂ ਕਹਿ ਤਾ ਕਿ ਮੈਂ MRI ਕਰਾਉਣਾ ਚਾਹੁੰਦਾ ਹਾਂ, ਤੇ ਮੈਂ ਜਾ ਕੇ MRI ਕਰਵਾ ਲਈ। ਰਿਪੋਰਟ ਤੇ ਕਹਿੰਦਾ ਮੈਨੂੰ ਦੇਖਣੀ ਨਹੀਂ ਸੀ ਆਉਂਦੀ, ਤੇ ਕਹਿੰਦਾ ਕਿ ਮੈਂ ਉਹ ਰਿਪੋਰਟ ਲੈ ਕੇ ਉਸੇ ਡਾਕਟਰ ਕੋਲ ਚਲਾ ਗਿਆ। ਕਹਿੰਦਾ ਡਾਕਟਰ ਨੂੰ ਕਿਹਾ ਕਿ ਡਾਕਟਰ ਸਾਹਿਬ, ਆਹ ਰਿਪੋਰਟ ਚੈੱਕ ਕਰਿਓ, ਦੇਖਿਓ ਕੀ ਆਇਆ। ਤੇ ਡਾਕਟਰ ਕਹਿੰਦੇ ਇਹ ਰਿਪੋਰਟ ਤੇ ਠੀਕ ਆ, ਕਿਹਦੀ ਆ ਰਿਪੋਰਟ? ਕਹਿੰਦਾ ਕਿ ਮੇਰੀ ਆ ਰਿਪੋਰਟ। ਤੇ ਨਾਲ ਆਪਣੀ ਦੂਜੀ ਰਿਪੋਰਟ ਵੀ ਲੈ ਗਿਆ ਤੇ ਡਾਕਟਰ ਨੂੰ ਦੂਜੀ ਰਿਪੋਰਟ ਵੀ ਦਿਖਾਈ। ਤੇ ਡਾਕਟਰ ਕਹਿੰਦੇ ਵੀ ਤੂੰ ਠੀਕ ਕਿੱਦਾਂ ਹੋ ਗਿਆ, ਕਿਹੜੀ ਦਵਾਈ ਖਾਧੀ, ਕਿਹੜੇ ਡਾਕਟਰ ਕੋਲ ਖਾਧੀ ਤੂੰ? ਡਾਕਟਰ ਕਹਿੰਦਾ ਕਿ ਇੱਦਾਂ ਹੋ ਹੀ ਨਹੀਂ ਸਕਦਾ ਵੀ ਤੂੰ ਠੀਕ ਹੋ, ਇਹ ਤੇ ਅਜੇ ਤੱਕ ਤੇ ਹੋਇਆ ਨਹੀਂ, ਇਹ ਕਿੱਦਾਂ ਹੋ ਗਿਆ? ਕਹਿੰਦਾ ਉਹ ਵੀਰ ਕਹਿੰਦਾ ਕਿ ਮੇਰੀ ਅੱਖਾਂ 'ਚ ਹੰਝੂ ਨੇ, ਵੈਰਾਗ ਦਾ ਜਲ ਵਹਿ ਰਿਹਾ ਹੈ ਨਾਲ ਨਾਲ, ਕਿਉਂਕਿ ਮੈਂ ਡਾਕਟਰ ਕੋਲ ਰਿਪੋਰਟ ਚੈੱਕ ਕਰਾਈ ਤੇ ਮੇਰਾ ਰੋਗ ਕੱਟਿਆ ਗਿਆ, ਕਸ਼ਟ ਕੱਟਿਆ ਗਿਆ। ਡਾਕਟਰ ਆਪਣੇ ਮੂੰਹ ਕਹਿ ਰਿਹਾ ਤੇ ਡਾਕਟਰ ਹੈਰਾਨ ਹੋ ਰਿਹਾ ਵੀ ਇੱਦਾਂ ਹੋ ਨਹੀਂ ਸਕਦਾ, ਤੇਰਾ ਰੋਗ ਖਤਮ ਕਿੱਦਾਂ ਹੋ ਸਕਦਾ, ਇਹਦਾ ਤੇ ਇਲਾਜ ਨਹੀਂ ਹੈ, ਤੇਰਾ ਇਲਾਜ ਕਿਹਨੇ ਕੀਤਾ? ਕਹਿੰਦਾ ਕਿ ਮੈਂ ਕਿਹਾ ਡਾਕਟਰ ਸਾਹਿਬ, ਤੁਹਾਡੀ ਮੈਡੀਕਲ ਲਾਈਨ ਜਿੱਥੋਂ ਖਤਮ ਹੁੰਦੀ ਹੈ ਨਾ, ਜਿੱਥੇ ਜਾ ਕੇ, ਉੱਥੋਂ ਬਾਬਾ ਦੀਪ ਸਿੰਘ ਜੀ ਦੀ ਸ਼ਕਤੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ। ਤੁਸੀਂ ਕਿਹਾ ਸੀ ਚਮਤਕਾਰ ਨਹੀਂ ਹੁੰਦਾ, ਤੈਨੂੰ ਕੋਈ ਠੀਕ ਨਹੀਂ ਕਰ ਸਕਦਾ, ਮੇਰੇ ਕੋਲ ਕੁਛ ਦਿਨ ਨੇ, ਮੈਂ 45 ਦਿਨ ਲਗਾਤਾਰ ਬਾਬਾ ਦੀਪ ਸਿੰਘ ਦੇ ਦਰ 'ਤੇ ਸੇਵਾ ਕਰਕੇ ਆਇਆ, ਬਾਣੀ ਦਾ ਜਾਪ ਕਰਕੇ ਆਇਆ ਹਾਂ। ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ, ਕਿਵੇਂ ਸੇਵਾ ਨੇ ਮੇਰਾ ਰੋਗ ਕੱਟਿਆ, ਕਿਵੇਂ ਬਾਬਾ ਦੀਪ ਸਿੰਘ ਨੇ ਮੇਰਾ ਰੋਗ ਕੱਟਿਆ ਹੈ, ਕਿਸੇ ਡਾਕਟਰ ਨੇ ਨਹੀਂ। ਇਹ ਸਾਰੇ ਬ੍ਰਹਿਮੰਡ ਦਾ ਜਿਹੜਾ ਵੱਡਾ ਡਾਕਟਰ ਹੈ, ਜਿਹਦੇ ਕੋਲ ਦਰਗਾਹੀ ਕਲਮ ਹੈ। ਹੋ ਸਕਦਾ ਮੈਂ ਇਸ ਰੋਗ ਨਾਲ ਮਰਨਾ ਹੁੰਦਾ, ਪਰ ਉਹ ਬਾਬਾ ਦੀਪ ਸਿੰਘ ਜੀ ਦੇ ਹੱਥ ਵਿੱਚ ਦਰਗਾਹੀ ਕਲਮ ਹੈ। ਮੈਂ ਬਾਬਾ ਦੀਪ ਸਿੰਘ ਕੋਲ ਕਦੀ ਕੁਛ ਨਹੀਂ ਮੰਗਿਆ, ਨਿਰਸਵਾਰਥ ਸੇਵਾ ਕੀਤੀ ਹੈ। ਪਹਿਲੀ ਵਾਰੀ ਕੁਛ ਮੰਗਿਆ ਤੇ ਬਾਬਾ ਦੀਪ ਸਿੰਘ ਨੇ ਮੈਨੂੰ ਖਾਲੀ ਨਹੀਂ ਮੋੜਿਆ। ਮੇਰੇ ਕਰਮ ਬਦਲ ਕੇ ਰੱਖ ਦਿੱਤੇ, ਮੇਰਾ ਰੋਗ ਕੱਟਤਾ। ਕਿਉਂ ਡਾਕਟਰ ਸਾਹਿਬ, ਹੁਣ ਮੰਨਦੇ ਹੋ ਚਮਤਕਾਰ ਹੁੰਦੇ ਨੇ? ਕਹਿੰਦੇ ਕਿ ਡਾਕਟਰ ਸਾਹਿਬ ਨੇ ਵੀ ਹੱਥ ਜੋੜਤੇ ਵੀ ਧੰਨ ਹੋ ਬਾਬਾ ਦੀਪ ਸਿੰਘ, ਤੁਸੀਂ ਧੰਨ ਹੋ। ਤਾਂ ਹੀ ਤੁਸੀਂ ਕਿਸੇ ਵੀ ਹੋਸਪਿਟਲ 'ਚ ਅੰਮ੍ਰਿਤਸਰ ਸਾਹਿਬ ਚਲੇ ਜਾਓ, ਹਰੇਕ ਹੋਸਪਿਟਲ 'ਚ ਬਾਬਾ ਦੀਪ ਸਿੰਘ ਦਾ ਸਰੂਪ ਮਿਲੇਗਾ, ਕਿਉਂਕਿ ਡਾਕਟਰ ਸਾਹਿਬ ਵੀ ਕਿੱਥੋਂ ਸ਼ਕਤੀਆਂ ਲੈਂਦੇ ਨੇ। ਜਿਹੜੇ ਡਾਕਟਰ ਨੇ ਉਹ ਵੀ ਅਰਦਾਸ ਬਾਬਾ ਦੀਪ ਸਿੰਘ ਜੀ ਦੇ ਅੱਗੇ ਕਰਕੇ ਆਪਣਾ ਇਲਾਜ ਪੇਸ਼ੈਂਟ ਦਾ ਸ਼ੁਰੂ ਕਰਦੇ ਨੇ। ਸਾਧ ਸੰਗਤ ਜੀ, ਸ਼ਹੀਦਾਂ ਦੇ ਵਿੱਚ ਬੜੀ ਸਮਰੱਥਾ ਹੁੰਦੀ ਹੈ, ਸਭ ਕੁਝ ਕਰ ਸਕਦੇ ਨੇ, ਦਿਨ ਨੂੰ ਰਾਤ, ਰਾਤ ਨੂੰ ਦਿਨ ਕਰ ਸਕਦੇ ਨੇ। ਸਾਧ ਸੰਗਤ ਜੀ, ਹਮੇਸ਼ਾ ਨਤਮਸਤਕ ਹੋ ਜਾਣਾ ਚਾਹੀਦਾ, ਸ਼ਹੀਦਾਂ ਦੇ ਉੱਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਸ਼ਹੀਦ ਸਿੰਘ ਬੜੇ ਡਾਢੇ ਹੁੰਦੇ ਨੇ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਹਮੇਸ਼ਾ ਅਰਦਾਸ ਬੇਨਤੀ ਕਰਦੇ ਰਿਹਾ ਕਰੋ, ਬਾਬਾ ਦੀਪ ਸਿੰਘ ਜੀ ਹਮੇਸ਼ਾ ਅੰਗ ਸੰਗ ਰਹਿਣਾ, ਤੁਹਾਡੇ ਤੋਂ ਬਿਨਾਂ ਸਾਡਾ ਕੋਈ ਨਹੀਂ। ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਫਿਰ ਖੁਸ਼ੀਆਂ ਨਾਲ ਨਿਵਾਜਦੇ ਨੇ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਪਿਆਰ ਦੇ ਨਾਲ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।